ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੀ ਕਿ ਕਹਾਣੀ ਕਰਾਂਗੇ, ਕਹਾਣੀ ਦਾ ਸਾਰ ਹੈਗਾ ਠੱਗੀ ਕਹਾਣੀ। ਠੱਗੀ ਕਹਾਣੀ ਗੁਲਜ਼ਾਰ ਸਿੰਘ ਸੰਧੂ ਦੀ ਲਿਖੀ ਹੋਈ ਕਹਾਣੀ ਹੈ। ਸਟੂਡੈਂਟਸ, ਆਪਣੇ ਸਾਰੀਆਂ ਤੁਹਾਡੀਆਂ ਕਹਾਣੀਆਂ ਅਪਲੋਡ ਕਰਤੀਆਂ ਨੇ, ਸੋ ਇਹ ਲਾਸਟ ਕਹਾਣੀ ਹੈ, ਠੀਕ ਹੈ। ਬਾਕੀ ਤੁਹਾਡੇ ਸਾਰੀਆਂ ਆਪਾਂ ਨੇ 21 ਦੀਆਂ 21 ਅਪਲੋਡ ਹੋ ਗਈਆਂ ਨੇ। ਸੋ ਇੱਕੇ ਪਲੇਲਿਸਟ ਬਣੀ ਹੋਈ ਹੈ, ਤੁਸੀਂ ਉਹਦੇ ਵਿੱਚ ਸਾਰੀਆਂ ਕਹਾਣੀਆਂ ਵਾਚ ਕਰ ਸਕਦੇ ਹੋ। ਹਾਂਜੀ, ਠੱਗੀ ਕਹਾਣੀ ਗੁਲਜ਼ਾਰ ਸਿੰਘ ਸੰਧੂ ਦੀ ਲਿਖੀ ਹੋਈ ਹੈ। ਇਸ ਕਹਾਣੀ ਵਿੱਚ ਕਹਾਣੀਕਾਰ ਨੇ ਲਾ ਇਲਾਜ ਬਿਮਾਰੀ ਦੇ ਨਾਲ ਲੰਬਾ ਸਮਾਂ ਮੰਜੇ ਉੱਪਰ ਪੈ ਕੇ ਮਰਨ ਕੰਢੇ ਪਹੁੰਚੇ ਵਿਅਕਤੀ ਦੀ ਆਪ ਮਰੇ ਜੱਗ ਪਰਲੋ ਵਾਲੀ ਗਿਰਾਵਟ ਭਰੀ ਸੋਚ ਦੇ ਸ਼ਿਕਾਰ ਹੋਣ ਨੂੰ ਪੇਸ਼ ਕੀਤਾ। ਹਾਂਜੀ, ਕਹਾਣੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਨਸੀਬ ਜਦੋਂ ਵੀ ਅਸਾਮ ਤੋਂ ਛੁੱਟੀ ਆਉਂਦਾ ਤਾਂ ਜੰਮੂ ਵਾਲੀ ਬੇਬੇ ਨੂੰ ਜ਼ਰੂਰ ਮਿਲਦਾ ਅਤੇ ਬੇਬੇ ਵੀ ਫਿਰ ਉਹਨੂੰ ਅੱਗੇ ਤੋਂ ਬਹੁਤ ਸਾਰੀਆਂ ਅਸੀਸਾਂ ਦਿੰਦੀ, ਅਸੀਸਾਂ ਦੇ ਢੇਰ ਲਾ ਦਿੰਦੀ ਸੀ। ਤਾਂ ਨਸੀਬ ਆ ਅਸਲ ਦੇ ਵਿੱਚ ਉਸਦੇ ਨਾਲ ਹੋਰ ਕੋਈ ਗੱਲ ਕਰਨ ਨਾਲੋਂ ਉਹਦੀ 80 ਵਰ੍ਹਿਆਂ ਦੀ ਉਮਰ ਦਾ ਲਿਹਾਜ਼ ਕਰਕੇ ਵੀ 80 ਸਾਲ ਦੀ ਆ ਨਾ, ਵੀ ਬਜ਼ੁਰਗ ਹੈ, ਉਹਦੇ ਕੋਲ ਐਵੇਂ ਮਿਲਣਾ ਉਹ ਆਪਣਾ ਫਰਜ਼ ਸਮਝਦਾ ਸੀ। ਅਤੇ ਉਹ ਅਸਾਮ ਦੇ ਵਿੱਚ ਪੁਲਾਂ ਦੇ ਠੇਕੇ ਵਾਲੇ ਸੰਤ ਰਾਮ ਨਾਲ ਕੰਮ ਕਰਦਾ ਸੀ ਨਸੀਬ, ਠੀਕ ਹੈ। ਅਸਾਮ ਦੇ ਵਿੱਚ ਪੁਲਾਂ ਦੇ ਠੇਕੇ ਵਾਲਾ ਜਿਹੜਾ ਸੰਤ ਰਾਮ ਸੀ, ਉਹਦੇ ਨਾਲ ਕੰਮ ਕਰਦਾ ਸੀ। ਤਾਂ ਜੰਮੂ ਵਾਲੀ ਬੇਬੇ ਨਾਲ ਗੱਲਾਂ ਕਰਦਿਆਂ ਕਹਾਣੀਕਾਰ ਦਾ ਧਿਆਨ ਅਸਾਮ ਦੀਆਂ ਨਦੀਆਂ ਉੱਤੇ ਬਣ ਰਹੇ ਪੁਲਾਂ ਦੇ ਵਿੱਚ ਹੁੰਦਾ। ਠੇਕੇਦਾਰ ਸੰਤ ਰਾਮ ਕੋਲ ਪਤਾ ਨਹੀਂ ਕੀ ਜਾਦੂ ਸੀ ਕਿ ਪੁਲ ਬਣਦਾ ਅਤੇ ਉਸਨੂੰ ਦੂਜਾ ਠੇਕਾ ਮਿਲ ਜਾਂਦਾ, ਮਤਲਬ ਕਿ ਇੱਕ ਕੰਮ ਰੁਕਦਾ ਤਾਂ ਦੂਜਾ ਅੱਗੇ ਜਦੇ ਮਿਲ ਜਾਂਦਾ ਕੰਮ, ਇੱਕ ਪੂਰਾ ਹੁੰਦਾ ਜਦੇ ਦੂਜਾ ਮਿਲ ਜਾਂਦਾ। ਜਿਸ ਕਰਕੇ ਕੰਮ ਕਰਨ ਵਾਲਿਆਂ ਗੱਭਰੂਆਂ ਦੀ ਲੋੜ ਪੈਂਦੀ ਅਤੇ ਉਹ ਜਦੋਂ ਪਿੰਡ ਆਉਂਦਾ ਤਾਂ ਬਹੁਤ ਸਾਰੇ ਗੱਭਰੂਆਂ ਨੂੰ ਨਾਲ ਲੈ ਕੇ ਜਾਂਦਾ, ਠੀਕ ਹੈ। ਅਤੇ ਨਸੀਬ ਪਹਿਲੇ ਠੇਕੇ ਤੋਂ ਹੀ ਉਹਦੇ ਨਾਲ ਸੀ ਸੰਤ ਰਾਮ ਦੇ। ਤਾਂ ਫਿਰ ਇੱਕ ਵਾਰ ਜਦੋਂ ਨਸੀਬ ਆਪਣੀ ਭੈਣ ਦੇ ਵਿਆਹ 'ਤੇ ਪਿੰਡ ਆਇਆ ਤਾਂ ਉਹਨੂੰ ਪਤਾ ਲੱਗਦਾ ਕਿ ਜੰਮੂ ਵਾਲੀ ਬੇਬੇ ਨੂੰ ਅਧਰੰਗ ਹੋ ਗਿਆ। ਤਾਂ ਉਹ ਰਾਤ ਦਿਨ ਮੰਜੀ ਉੱਤੇ ਪਈ ਰਹਿੰਦੀ ਆ ਅਤੇ ਉਹਦੇ ਪੁੱਤਰਾਂ ਨੇ ਉਹਦੀ ਮੰਜੀ ਤੂੜੀ ਵਾਲੇ ਕੋਠੇ ਵਿੱਚ ਡਾਹ ਤੀ। ਤਾਂ ਪੁੱਤਰ ਤਾਂ ਪਹਿਲਾਂ ਹੀ ਉਹਦੇ ਕਾਬੂ ਦੇ ਵਿੱਚ ਨਹੀਂ ਸੀ, ਪਰ ਹੁਣ ਨੂੰਹਾਂ ਵੀ ਉਹਦਾ ਧਿਆਨ ਨਾ ਕਰਦੀਆਂ ਅਤੇ ਉਹ ਹਰ ਵੇਲੇ ਇਸ ਤਾਕ ਦੇ ਵਿੱਚ ਹੀ ਰਹਿੰਦੀ, ਇਸ ਉਮੀਦ 'ਚ ਰਹਿੰਦੀ ਕਿ ਉਹਦੀਆਂ ਚੌਹਾਂ ਨੂੰਹਾਂ, ਮਤਲਬ ਕਿ ਚਾਰੇ ਨੂੰਹਾਂ ਦੇ ਵਿੱਚੋਂ ਕੋਈ ਉੱਧਰੋਂ ਦੀ ਲੰਘੇ ਤਾਂ ਉਹ ਆਪਣਾ ਮਨ ਦਾ ਘੁਬਾਟ ਕੱਢੇ, ਉਹਨਾਂ 'ਤੇ ਕੱਢ ਲਵੇ। ਅਤੇ ਉਹਨੂੰ ਇਸ ਤਰ੍ਹਾਂ ਲੱਗਦਾ ਜਿਵੇਂ ਉਹਦੇ ਬਿਮਾਰ ਪੈਣ ਕਾਰਨ ਘਰ ਦੇ ਵਿੱਚ ਕੋਈ ਵੀ ਕੰਮ ਉਸ ਤਰ੍ਹਾਂ ਨਹੀਂ ਹੋ ਰਿਹਾ ਸੀ ਜਿਵੇਂ ਹੋਣਾ ਚਾਹੀਦਾ। ਅਤੇ ਉਹਨੂੰ ਲੱਗਦਾ ਕਿ ਗਊ ਮੱਝ ਵਾਲੀ ਖੁਰਲੀ 'ਤੇ ਬੰਨ੍ਹ ਛੱਡੀ ਹੈ ਅਤੇ ਗਊ ਬੱਕਰੀ ਵਾਲੇ ਕਿੱਲੇ 'ਤੇ ਹੈ ਅਤੇ ਉਹ ਕਦੀ ਸੁੱਤ ਅਨੀਂਦਰੇ ਵਿੱਚ ਅਜਿਹੀਆਂ ਅੱਬੜ ਟਾਵੀਆਂ ਗੱਲਾਂ ਕਰਦੀ ਰਹਿੰਦੀ। ਤਾਂ ਬੇਬੇ ਦੇ ਪੁੱਤਰਾਂ ਨੇ ਉਹਦੇ ਰੋਗ ਦਾ ਇਲਾਜ ਕਰਵਾਉਣ ਲਈ ਜਿਵੇਂ ਕਿਸੇ ਨੇ ਸਲਾਹ ਦਿੱਤੀ ਉਵੇਂ ਕੀਤਾ। ਉਹਨੂੰ ਜੰਗਲੀ ਕਬੂਤਰ ਵੀ ਖਵਾਏ ਅਤੇ ਵੱਧ ਤੋਂ ਵੱਧ ਟੀਕੇ ਵੀ ਲਵਾਏ, ਪਰ ਹੁਣ ਬੇਬੇ ਨੂੰ ਇਸ ਗੱਲ ਦੀ ਸਮਝ ਆ ਗਈ ਸੀ ਕਿ ਉਹਦੇ ਰੋਗ ਦਾ ਇਲਾਜ ਕਿਸੇ ਦੇ ਵੱਸ ਦਾ ਨਹੀਂ। ਇਸ ਨਿਰਾਸ਼ਤਾ ਦੇ ਵਧਣ ਨਾਲ ਉਹ ਪਹਿਲਾਂ ਨਾਲੋਂ ਵੀ ਉਲਟ ਪੁਲਟ ਸੋਚਾਂ ਸੋਚਦੀ। ਜਿਹੜੀਆਂ ਗੱਲਾਂ ਉਹ ਆਪਣੀਆਂ ਨੂੰਹਾਂ ਅਤੇ ਪਿੰਡ ਦੀਆਂ ਹੋਰਨਾਂ ਨੂੰਹਾਂ ਬਾਰੇ ਸੋਚਦੀ, ਉਹ ਬਾਹਰੋਂ ਆਉਣ ਲੱਗ ਪਈਆਂ ਅਤੇ ਜਿਸ ਕਰਕੇ ਪਿੰਡ ਦਾ ਕੋਈ ਬੰਦਾ ਉਸਦੀ ਖਬਰ ਲੈਣ ਨਾ ਜਾਂਦਾ।
ਧੀਆਂ ਪੁੱਤਰ ਵੀ ਰੋਟੀ ਪਾਣੀ ਸਿਰਹਾਣੇ ਰੱਖ ਕੇ ਇੱਕ ਪਾਸੇ ਹੋ ਕੇ ਜਾਂਦੇ, ਤਾਂ ਅਤੇ ਪੁੱਤਰ ਧੀਆਂ ਵੀ ਰੋਟੀ ਪਾਣੀ ਸਿਰਹਾਣੇ ਰੱਖ ਕੇ ਇੱਕ ਪਾਸੇ ਹੋ ਜਾਂਦੇ ਅਤੇ ਉਹਨੂੰ ਮਿਲਣ ਲਈ ਕੋਈ ਨਸੀਬ ਵਰਗਾ ਬੰਦਾ ਹੀ ਉਹਨੂੰ ਜਾਂਦਾ ਸੀ ਮਿਲਣ, ਜਿਹੜਾ ਕਈ ਮਹੀਨੇ ਬਾਹਰ ਰਹਿਣ ਮਗਰੋਂ ਕਦੀ ਕਦਾਈ ਛੁੱਟੀ ਆਉਂਦਾ। ਤਾਂ ਨਸੀਬ ਨੂੰ ਜੰਮੂ ਵਾਲੀ ਬੇਬੇ ਦੀ ਹਾਲਤ ਬਾਰੇ ਜਾਣ ਕੇ ਬਹੁਤ ਦੁੱਖ ਹੋਇਆ ਅਤੇ ਉਹ ਸੋਚ ਰਿਹਾ ਸੀ ਕਿ ਪਿੰਡ ਦੇ ਹਰ ਜੀਅ ਦੀ ਖਬਰਸਾਰ ਰੱਖਣ ਵਾਲੀ, ਹਰ ਕੰਮ ਦੇ ਵਿੱਚ ਮੋਹਰੀ ਰਹਿਣ ਵਾਲੀ ਅਤੇ ਹਰ ਚੀਜ਼ ਅਤੇ ਹਰ ਮੁੰਡੇ ਕੁੜੀ ਦੇ ਬਾਰੇ ਜਾਣਕਾਰੀ ਰੱਖਣ ਵਾਲੀ ਜੰਮੂ ਵਾਲੀ ਕਿਸ ਤਰ੍ਹਾਂ ਸਾਰਾ ਦਿਨ ਮੰਜੇ ਉੱਤੇ ਪੈ ਕੇ ਰਹਿ ਸਕਦੀ ਹੈ। ਅਤੇ ਨਸੀਬ ਬੇਬੇ ਨੂੰ ਮਿਲਿਆ ਤਾਂ ਉਹਨੇ ਪੂਰੇ 6 ਮਹੀਨਿਆਂ ਦੀਆਂ ਡੱਕੀਆਂ ਗੱਲਾਂ ਉਹਦੇ ਨਾਲ ਕੀਤੀਆਂ। ਤਾਂ ਉਸੇ ਵਰ੍ਹੇ ਮੀਂਹਾਂ ਉੱਤੇ ਮੀਂਹ ਵਰਨ ਕਾਰਨ ਮੌਸਮ ਬੜਾ ਖਰਾਬ ਸੀ, ਤਾਂ ਜੰਮਦੀ ਫਸਲ ਨੂੰ ਕੁੱਤਰਾ ਖਾ ਗਿਆ ਸੀ ਅਤੇ ਵੱਡੀ ਰੋਹੀ ਨੂੰ ਟਿੱਡੀ ਦਲ। ਸਾਰੀ ਬਨਸਪਤੀ ਰੁੰਡ-ਮੁੰਡ ਹੋਈ ਪਈ ਸੀ। ਜੋਤਸ਼ੀ ਕਹਿ ਰਹੇ ਸੀ ਕਿ 8 ਗ੍ਰਹਿ ਮਿਲਣ ਵਾਲੇ ਨੇ, ਜਿਹੜੇ ਕਿ ਮਿਲਣ ਵਿੱਚ ਹੀ ਨਹੀਂ ਆ ਰਹੇ। ਤਾਂ ਬੱਚਿਆਂ ਨੂੰ ਵੀ ਪਤਾ ਸੀ ਕਿ ਪੌਣ, ਪਾਣੀ ਅਤੇ ਮਿੱਟੀ ਆਪਸ ਦੇ ਵਿੱਚ ਘੁਲ ਮਿਲ ਜਾਂਦੇ ਨੇ ਅਤੇ ਇਹ ਗੱਲ ਵੱਖਰੀ ਹੈ ਕਿ ਰੋਜ਼ਾਨਾ ਕਾਰੋਬਾਰ ਪਹਿਲਾਂ ਦੀ ਤਰ੍ਹਾਂ ਚੱਲ ਰਹੇ ਸੀ। ਬੇਬੇ ਦੇ ਕੰਨੀਂ ਕੋਈ ਖਬਰ ਪੈਂਦੀ ਅਤੇ ਕੋਈ ਨਹੀਂ। ਇਸ ਸਮੇਂ ਪੰਜਾਬ ਦੇ ਵਿੱਚ ਇੱਕ ਹੋਰ ਅਫਵਾਹ ਫੈਲੀ ਹੋਈ ਸੀ, ਇਹ ਬੇਬੇ ਤੱਕ ਵੀ ਪਹੁੰਚ ਚੁੱਕੀ ਸੀ ਕਿ ਭਾਖੜੇ ਦੀ ਝੀਲ ਦੇ ਵਿੱਚ ਇੰਨਾ ਪਾਣੀ ਜਮ੍ਹਾਂ ਹੋ ਗਿਆ ਕਿ ਬੰਨ੍ਹ ਉਹਨੂੰ ਬਹੁਤੀ ਦੇਰ ਰੋਕ ਨਹੀਂ ਸਕਦਾ ਅਤੇ ਇਸ ਦੇ ਸਿੱਟੇ ਵਜੋਂ ਆਉਣ ਵਾਲੇ ਹੜ੍ਹ ਦੇ ਵਿੱਚ ਪੰਜਾਬ ਵਿੱਚ ਕੁਝ ਵੀ ਨਹੀਂ ਸੀ ਬਚਣਾ ਅਤੇ ਪੰਜਾਬ ਦੀ ਧਰਤੀ, ਰੁੱਖ, ਬੂਟੇ ਸਭ ਰੁੜ ਜਾਣਗੇ। ਅੰਦਰੋਂ ਅੰਦਰ ਇਸ ਭਵਜਲ ਤੋਂ ਸਾਰੇ ਡਰ ਰਹੇ ਸੀ, ਪਰੰਤੂ ਬੱਚੇ ਜ਼ੋਰ ਸ਼ੋਰ ਨਾਲ ਖੇਡ ਰਹੇ ਸੀ। ਜੰਮੂ ਵਾਲੀ ਖੁਸ਼ ਸੀ ਕਿ ਨਸੀਬ ਨੇ ਲੋਕਾਂ ਦੇ ਵਾਂਗ ਡਰਦਿਆਂ ਆਪਣੀ ਭੈਣ ਦੇ ਵਿਆਹ ਦੀ ਤਾਰੀਖ ਪਿੱਛੇ ਨਹੀਂ ਸੀ ਪਾਈ। ਤਾਂ ਉਹ ਖੁਸ਼ ਸੀ ਕਿ ਉਹ ਮੁੰਡੇ ਦਾ ਮਿੰਨਤਾਂ ਤਰਲਾ ਕਰਕੇ ਕੁੜੀ ਦੇ ਵਿਆਹ ਦੇ ਵਿੱਚ ਜਾ ਕੇ ਬੈਠੇਗੀ, ਜਿੱਥੋਂ ਉਹਨੂੰ ਕੁਝ ਕਹਿਣ ਦਾ ਮੌਕਾ ਮਿਲੂਗਾ। ਮਤਲਬ ਕਿ ਜੰਮੂ ਵਾਲੀ ਬੇਬੇ ਇਹ ਖੁਸ਼ ਸੀ ਇਹ ਸੋਚ ਕੇ। ਤਾਂ ਉਹਨੇ ਨਸੀਬ ਨੂੰ ਵੀ ਕਿਹਾ ਕਿ ਉਹ ਉਸਨੂੰ ਆਪਣੀ ਭੈਣ ਦਾ ਵਿਆਹ ਜ਼ਰੂਰ ਦਿਖਾਵੇ, ਉਹ ਉਹਨੂੰ ਪੀੜ੍ਹੀ ਉੱਤੇ ਬਿਠਾ ਕੇ ਚਾਨਣੀ ਹੇਠ ਲੈ ਜਾਵੇ, ਇਸ ਤਰ੍ਹਾਂ ਮਰਨ ਤੋਂ ਪਹਿਲਾਂ ਇੱਕ ਵਾਰੀ ਪਿੰਡ ਦਾ ਮੂੰਹ ਦੇਖ ਲਊਗੀ। ਤਾਂ ਉਹਨੇ ਨਸੀਬ ਨੂੰ ਪੁੱਛਿਆ ਕਿ ਕੀ ਅਜੇ ਤੱਕ ਕਿਸੇ ਨੂੰ ਅਧਰੰਗ ਦੇ ਰੋਗ ਦਾ ਇਲਾਜ ਨਹੀਂ ਲੱਭਾ? ਕੀ ਉਹ ਦਵਾਈ ਖਾ ਕੇ ਮੁੜ ਪਿੰਡ ਦੇ ਕਾਰਜਾਂ ਵਿੱਚ ਹਿੱਸਾ ਨਹੀਂ ਲੈ ਸਕਦੀ? ਕੀ ਉਹ ਪਹਿਲਾਂ ਵਾਂਗ 9 ਵਰ 9 ਭਾਵ ਠੀਕ ਨਹੀਂ ਹੋ ਸਕਦੀ? ਕਿਣਕਾ ਕਿਣਕਾ ਕਰ ਰਹੇ ਆਪਣੇ ਪਿੰਡ ਨੂੰ ਮੁੜ ਆਪਣੀ ਮੁੱਠੀ ਵਿੱਚ ਲੈ ਕੇ ਇਕੱਠਾ ਨਹੀਂ ਕਰ ਸਕਦੀ? ਉਹ ਚਾਹੁੰਦੀ ਸੀ ਕਿ ਅੱਧੇ ਪਿੰਡ ਨੂੰ ਤਾਰਨ ਵਾਲਾ ਸੰਤ ਰਾਮ ਤੇ ਨਸੀਬ ਰੱਬ ਨੂੰ ਗਿੱਚੀਓਂ ਫੜ ਕੇ ਉਹਦੇ ਕੋਲ ਲੈ ਕੇ ਆਉਣ ਅਤੇ ਉਹ ਪੈਰੀਂ ਪੈ ਕੇ ਆਪਣੀ ਦਿੱਤੀ ਬਿਮਾਰੀ ਬੇਬੇ ਤੋਂ ਵਾਪਸ ਲੈ ਲਵੇ। ਤਾਂ ਪਹਿਲਾਂ ਵਿਆਹ ਵਿੱਚ ਬੈਠਣ ਵਾਲੀ ਅਤੇ ਫਿਰ ਰਾਜੀ ਹੋਣ ਵਾਲੀ ਗੱਲ ਨੇ ਜੰਮੂ ਵਾਲੀ ਦੇ ਮੂੰਹ 'ਤੇ ਅਜਬ ਜਿਹੀ ਰੌਣਕ ਲੈ ਕੇ ਆਈ ਉਹ ਚੀਜ਼। ਅਤੇ ਨਸੀਬ ਨੇ ਉਹਨੂੰ ਤਸੱਲੀ ਦਵਾਈ ਕਿ ਅੱਜ ਦੀ ਦੁਨੀਆ ਵਿੱਚ ਕੋਈ ਰੋਗ ਲਾ ਇਲਾਜ ਨਹੀਂ ਹੈਗਾ, ਵੀ ਕੋਈ ਇਹੋ ਜਿਹਾ ਰੋਗ ਨਹੀਂ ਹੈਗਾ ਜਿਹਦਾ ਇਲਾਜ ਨਾ ਹੋਵੇ, ਇਸ ਕਰਕੇ ਉਹਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ। ਪਰੰਤੂ ਇਹ ਗੱਲ ਸੁਣ ਕੇ ਬੇਬੇ ਦੇ ਚਿਹਰੇ ਦੀ ਰੌਣਕ ਕੁਛ ਮੱਠੀ ਪੈ ਗਈ। ਉਹ ਸ਼ਾਇਦ ਅਰੋਗ ਨਹੀਂ ਸੀ ਹੋਣਾ ਚਾਹੁੰਦੀ, ਕਿਉਂਕਿ ਉਹ ਸਮਝਦੀ ਸੀ ਕਿ 6 ਮਹੀਨੇ ਵਿੱਚ ਦੁਨੀਆ ਇੰਨੀ ਬਦਲ ਚੁੱਕੀ ਹੋਊਗੀ ਕਿ ਉਸਨੂੰ ਮੁੜ ਆਪਣੇ ਕਾਬੂ ਵਿੱਚ ਨਹੀਂ ਕਰ ਸਕੇਗੀ ਅਤੇ ਉਸਦੇ ਨੂੰਹਾਂ ਪੁੱਤਰ ਦੇ ਸਾਕ ਕੁਝ ਦੇ ਕੁਝ ਹੋ ਗਏ ਹੋਣਗੇ। ਉਹ ਉਹਨਾਂ ਨੂੰ ਕਿਸ ਤਰ੍ਹਾਂ ਮਜਬੂਰ ਕਰ ਸਕਦੀ ਹੈ ਕਿ ਉਸਨੂੰ ਪਹਿਲਾਂ ਵਾਂਗ ਹੀ ਆਦਰ ਮਾਣ ਦੇਣ? ਠੀਕ ਹੈ। ਅਤੇ ਉਹਨੂੰ ਦੁਨੀਆ ਤੋਂ ਡਰ ਲੱਗਦਾ ਸੀ ਕਿ ਜਿਸ ਦੀ ਉਹ ਰਾਜੀ ਹੋ ਕੇ ਵੀ ਮਾਲਕਣ ਨਹੀਂ ਸੀ ਬਣ ਸਕਦੀ। ਕਿਸੇ ਨੇ ਕਿਸੇ ਦੀਆਂ ਵਿਆਹ ਵਰਗੀਆਂ ਖੁਸ਼ੀਆਂ ਵਿੱਚੋਂ ਕੀ ਲੈਣਾ ਸੀ, ਜਦ ਕਿ ਉਹ ਆਪ ਮੋਏ ਵਿਛੜਿਆਂ ਨਾਲੋਂ ਵੱਧ ਹੋ ਚੁੱਕੀ ਸੀ। ਨਸੀਬ ਦੇਖ ਰਿਹਾ ਸੀ ਕਿ ਜੰਮੂ ਵਾਲੀ ਦੀਆਂ ਅੱਖਾਂ ਦੂਰ ਪਰੇ ਸੁੰਝ ਵਿੱਚ ਗੱਡੀਆਂ ਹੋਈਆਂ ਸੀ ਅਤੇ ਉਹ ਆਪਣੀ ਅੰਦਰਲੀ ਅੱਖ ਨਾਲ ਦੇਖ ਰਹੀ ਸੀ ਕਿ ਲੋਕਾਂ ਨੇ ਅੱਠ ਗ੍ਰਹਿਾਂ ਤੋਂ ਡਰ ਕੇ ਭੱਜਦਿਆਂ ਉੱਚੇ ਟਿੱਬਿਆਂ ਉੱਤੇ ਡੇਰੇ ਲਾ ਲਏ ਸੀ ਅਤੇ ਉਸਦਾ ਸਾਰਾ ਪਰਿਵਾਰ ਉਹਨੂੰ ਤੂੜੀ ਵਾਲੇ ਕੋਠੇ ਵਿੱਚ ਛੱਡ ਕੇ ਆਪ ਮਾਤਾ ਰਾਣੀ ਦੇ ਟਿੱਬੇ ਉੱਤੇ ਜਾ ਬੈਠਾ ਸੀ। ਉਸਦੇ ਟੱਬਰ ਵਿੱਚੋਂ ਕਿਸੇ ਦਾ ਵੀ ਉਸ ਨਾਲ ਕੋਈ ਲਗਾਓ ਨਹੀਂ ਸੀ ਰਿਹਾ ਅਤੇ ਉਹ ਸੋਚ ਰਹੀ ਸੀ ਕਿ ਪਰਮਾਤਮਾ ਬੜਾ ਬੇਅੰਤ ਹੈ, ਜਿਸ ਨੇ ਭਾਖੜੇ ਦੀ ਝੀਲ ਦੇ ਵਿੱਚ ਮਣਾਂ ਮੂੰਹੀਂ ਪਾਣੀ ਤੱਕ ਛੱਡਿਆ ਸੀ ਅਤੇ ਉਹਨੂੰ ਇਸ ਬੰਨ੍ਹ ਦਾ ਟੁੱਟਣਾ ਰੱਬੀ ਬਖਸ਼ਿਸ਼ ਲੱਗਦੀ ਸੀ, ਜਿਸ ਨੇ ਇੱਕੋ ਵਾਰੀ ਸਾਰੇ ਪੰਜਾਬ ਨੂੰ ਮੁਕਤ ਕਰ ਦੇਣਾ ਸੀ। ਉਸਦਾ ਖਿਆਲ ਸੀ ਕਿ ਜਦੋਂ ਉਸਨੇ ਅਧਰੰਗ ਦੀ ਰੋਗਣ ਹੋ ਕੇ ਜ਼ਿੰਦਗੀ ਤੋਂ ਆਤੁਰ ਹੋ ਜਾਣਾ, ਉਸ ਦਿਨ ਇਸ ਬੰਨ੍ਹ ਨੇ ਇੱਕਦਮ ਟੁੱਟ ਜਾਣਾ। ਅਤੇ ਉਹਨੇ ਨਿਗਾਹ ਮੋੜ ਕੇ ਨਸੀਬ ਨੂੰ ਪੁੱਛਿਆ ਕਿ ਉਸਨੂੰ ਭਾਖੜੇ ਦੇ ਬੰਨ੍ਹ 'ਤੇ ਟੁੱਟਣ ਬਾਰੇ ਪਤਾ ਹੋਣਾ ਅਤੇ ਇਹ ਚੰਦਰਾ ਕੁਛ ਦਿਨ ਕੱਢੇਗਾ ਵੀ ਜਾਂ ਨਹੀਂ। ਅਤੇ ਉਹਨੇ ਇਹ ਵਾਕ ਇਸ ਤਰ੍ਹਾਂ ਬੋਲਿਆ ਤਾਂ ਜੋ ਨਸੀਬ ਨੂੰ ਪਤਾ ਲੱਗ ਸਕੇ ਕਿ ਬੇਬੇ ਨੂੰ ਬੰਨ੍ਹ ਦੇ ਟੁੱਟਣ ਦੀ ਬਹੁਤ ਖੁਸ਼ੀ ਹੈ। ਅਤੇ ਉਂਝ ਨਸੀਬ ਬੇਬੇ ਦੇ ਮਨ ਦੇ ਵਿੱਚ ਖੋਲ ਰਹੇ ਭਾਖੜੇ ਸੰਬੰਧੀ ਵਿਚਾਰਾਂ ਨੂੰ ਭਾਂਤ ਭਾਂਤ ਅੰਦਾਜ਼ਾ ਨਹੀਂ ਸੀ ਲਗਾ ਸਕਿਆ ਅਤੇ ਉਹ ਜਾਣਦਾ ਸੀ ਕਿ ਅਜਿਹੀ ਗੱਲ ਦੂਰ ਭਵਿੱਖ ਵਿੱਚ ਵੀ ਨਹੀਂ ਹੋਣ ਵਾਲੀ। ਅਤੇ ਉਸਨੇ ਬੇਬੇ ਨੂੰ ਕਿਹਾ ਕਿ ਉਹ ਐਵੇਂ ਕਿਉਂ ਡਰੀ ਜਾ ਰਹੀ ਹੈ, ਇਹ ਬੰਨ੍ਹ ਨਹੀਂ ਟੁੱਟ ਸਕਦਾ, ਇਸ ਨੂੰ ਮਹਾਂ ਕਾਰੀਗਰਾਂ ਦੇ ਹੱਥ ਲੱਗੇ ਹੋਏ ਨੇ, ਲੋਕ ਐਵੇਂ ਅਫਵਾਹਾਂ ਫੈਲਾ ਛੱਡਦੇ ਨੇ ਅਤੇ ਉਹ ਆਰਾਮ ਨਾਲ ਸੁੱਤੀ ਰਿਹਾ ਕਰੇ। ਇਹ ਸੁਣ ਕੇ ਜੰਮੂ ਵਾਲੀ ਦਾ ਮੂੰਹ ਪੂਣੀ ਵਰਗਾ ਬੱਗਾ ਹੋ ਗਿਆ। ਉਹ ਧੜਕਦੇ ਦਿਲ ਨਾਲ "ਹੈਂ" ਸ਼ਬਦ ਇੰਝ ਬੋਲੀ ਜਿਵੇਂ ਉਸਦਾ ਬਹੁਤ ਵੱਡੀ ਠੱਗੀ ਹੋ ਗਈ ਹੋਵੇ ਅਤੇ ਉਹ ਮੰਜੇ ਉੱਤੇ ਇਸ ਤਰ੍ਹਾਂ ਨਿਰਾਸ਼ ਹੋ ਕੇ ਢਹਿ ਪਈ ਜਿਵੇਂ ਉਸਦੇ ਵਿੱਚ ਜਾਨ ਹੀ ਨਾ ਰਹੀ ਹੋਵੇ। ਸੋ ਇਹ ਤੁਹਾਡੀ ਕਹਾਣੀ ਦਾ ਸਾਰ, ਠੱਗੀ ਕਹਾਣੀ। Thanks.